ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪਿਛਲੇ 3-4 ਦਿਨ ਤੋਂ ਇਹ ਆਲ ਓਵਰ ਪੰਜਾਬ ਹੀ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਜਿਹੜਾ CASO ਆਪਰੇਸ਼ਨ ਚੱਲ ਰਿਹਾ ਹੈ, ਉਸ ਦੀ ਲੜੀ ਵਿੱਚ ਅੱਜ ਵੀ ਜਿਹੜਾ 11 ਤੋਂ 3 ਵਜੇ ਤੱਕ Khanna ਪੁਲਿਸ ਵੱਲੋਂ, ਸਬ ਡਿਵੀਜ਼ਨ Khanna ਵੱਲੋਂ ਵਿਨੋਦ ਨਗਰ ਦੇ ਏਰੀਏ 'ਚ, ਇੱਧਰ ਰੇਲਵੇ ਸਟੇਸ਼ਨ ਸਾਈਡ, ਇਹਨਾਂ ਸਾਰੀਆਂ ਜਿਹੜੀਆਂ ਹੈਗੀਆਂ ਸ਼ੱਕੀ ਬਸਤੀਆਂ ਦੇ ਵਿੱਚ ਸਰਚ ਆਪਰੇਸ਼ਨ ਸਾਡੇ ਵੱਲੋਂ ਅੱਜ ਵੀ ਕੀਤਾ ਜਾ ਰਿਹਾ ਹੈਗਾ। ਪਾਰਟੀਆਂ ਬਣਾ ਕੇ ਇੱਧਰ ਅੱਡ ਅੱਡ ਮਤਲਬ ਮੁਹੱਲਿਆਂ ਦੇ ਵਿੱਚ ਤੇ ਗਲੀਆਂ ਦੇ ਵਿੱਚ ਭੇਜੀਆਂ ਹੋਈਆਂ। ਤੇ ਪਰਪਸ ਤਾਂ ਇਹੀ ਹੈ ਵੀ ਨਸ਼ਾ ਜਿਹੜੇ ਲੋਕ ਵੇਚਦੇ ਆ, ਉਹਨਾਂ ਨੂੰ ਥੋੜ੍ਹਾ ਜਿਹਾ ਉਹਨਾਂ ਦੇ ਵਿੱਚ ਠੱਲ ਪਵੇ ਤੇ ਕੋਈ ਰਿਕਵਰੀ ਹੋਵੇ।
ਸਰ, ਪਰਪਸ ਕੀ ਹੈ ਇਹਦਾ ਜੀ? ਹੋਰ ਸਮਾਜ ਨੂੰ ਕੀ ਮੈਸੇਜ ਦੇਣਾ ਚਾਹੁੰਦਾ ਨਸ਼ਿਆਂ ਦੇ ਖਿਲਾਫ ਪੁਲਿਸ ਨੂੰ ਜਿਹੜਾ ਡਰਾਈਵ?
ਸਮਾਜ ਨੂੰ ਤਾਂ ਅਸੀਂ ਮੈਸੇਜ ਇਹੀ ਦੇਣਾ ਚਾਹੁੰਦੇ ਹਾਂ ਵੀ ਜਿਹੜਾ ਨਸ਼ਿਆਂ ਤੋਂ ਮਤਲਬ ਜਿਹੜੇ ਯੰਗ ਜਨਰੇਸ਼ਨ ਹੈ, ਉਹ ਨਸ਼ਿਆਂ ਤੋਂ ਬਚੇ, ਥੋੜ੍ਹਾ ਜਿਹਾ ਆਪਣੇ ਖੇਡਾਂ ਵੱਲ ਆਕਰਸ਼ਿਤ ਹੋਣ ਅਤੇ ਹੋਰ ਕੰਮ ਕਾਰ ਆਪਦੇ ਕਰਨ, ਇਸ ਨਸ਼ੇ ਤੋਂ ਬਚੇ ਰਹਿਣ।
ਤੇ ਇੱਕ ਆਮ ਲੋਕਾਂ 'ਚ ਇਹ ਭੈ ਵੀ ਹੁੰਦਾ, ਉਹਨਾਂ ਨੂੰ ਪਤਾ ਵੀ ਹੁੰਦਾ ਕਿ ਨਸ਼ਾ ਕਿੱਥੇ ਵਿਕਦਾ ਜਾਂ ਕੋਈ ਨਸ਼ਾ ਕਰਦੇ ਨੇ, ਪਰ ਉਹ ਪੁਲਿਸ ਨੂੰ ਇਨਫੋਰਮੇਸ਼ਨ ਦੇਣ ਤੋਂ ਡਰਦੇ ਰਹਿੰਦੇ ਨੇ। ਉਹਨਾਂ ਨੂੰ ਕੀ ਅਪੀਲ ਕਰੋਗੇ ਜੀ?
ਉਹਨਾਂ ਨੂੰ ਅਸੀਂ ਇਹੀ ਦੱਸਣਾ ਚਾਹੁੰਦੇ ਹਾਂ ਵੀ ਕਿਸੇ ਦਾ ਵੀ ਜੇ ਪੁਲਿਸ ਨੂੰ ਕੋਈ ਇਨਫੋਰਮੇਸ਼ਨ ਦਿੰਦਾ, ਉਹਦਾ ਅਸੀਂ ਕੋਈ ਨਾਂ ਵੀ ਮਤਲਬ ਡਿਸਕਲੋਜ਼ ਨਹੀਂ ਕਰਦੇ। ਸਾਨੂੰ ਮਤਲਬ ਅਨਨੋਨ ਟੈਲੀਫੋਨ ਕਰਕੇ ਵੀ ਦੱਸ ਸਕਦੇ ਆ, ਉਹਦਾ ਨਾਂ ਨਾ ਵੀ ਡਿਸਕਲੋਜ਼ ਕਰਨ। ਇਹ ਨਾਂ ਦੱਸ ਵੀ ਦਿੰਦੇ ਤਾਂ ਉਹ ਕਿਸੇ ਨੂੰ ਮਤਲਬ ਦੱਸਿਆ ਨਹੀਂ ਜਾਊਗਾ ਅਤੇ ਗੁਪਤ ਤੌਰ 'ਤੇ ਉਹਦਾ ਨਾਂ ਰੱਖਿਆ।